ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਤੁਹਾਡੇ ਵਾਸਤੇ ਦੋ ਤੋਕੜ ਗੱਭਣ ਨਗੀਨੇ ਜੀ, ਇੱਕ ਤਾਂ ਗੈਰ ਆ, ਇੱਕ ਜਰਸੀ ਆ ਤੇ ਇੱਕ ਚੰਗੇ ਸੀਮਨ ਦਾ ਮਾਲੀ ਲੈ ਕੇ ਆਏ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਤੇ ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਭੁਪਿੰਦਰ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਤਹਿਸੀਲ, ਮੋਬਾਈਲ ਨੰਬਰ ਜੀ?
9876805938।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂਈ ਹੈ ਜੀ ਇਹ?
ਇਹ ਦੂਜੇ ਸੂਏ ਨੂੰ ਸੂਣਾ ਜੀ, ਪਹਿਲਾ ਸੂਆ।
ਪਹਿਲਾ ਸੂਆ ਸੂਈ ਵੀ ਹੈ ਜੀ।
ਹਾਂਜੀ ਹਾਂ।
ਦੰਦੋ ਜੀ?
ਦੰਦੋਂ ਹਜੇ ਦੋ ਦੰਦ ਪੂਰੇ ਕੀਤੇ ਸੈੱਟ ਜੀ।
ਠੀਕ ਹੈ ਜੀ, ਮੂੰਹ ਤੋਂ ਦੋਂਦੀ ਆ ਜੀ, ਪਹਿਲਾ ਸੂਆ ਸੂਈ ਹੋਈ ਆ। ਦੂਜੇ ਸੂਏ ਵਾਸਤੇ ਕਿੰਨੇ ਸਮੇਂ ਦੀ ਗੱਭਣ ਹੈ ਜੀ ਇਹ?
4 ਮਹੀਨਿਆਂ ਦੀ ਗੱਭਣ ਹੈ ਜੀ।
4 ਮਹੀਨਿਆਂ ਦੀ ਗੱਭਣ, ਚੈੱਕ ਪਾਸ। ਠੀਕ ਹੈ, ਦੁੱਧ ਕਿੰਨਾ ਤਿਆਰ ਹੈ ਜੀ?
ਚੈੱਕ ਪਾਸ ਜੀ। ਦੁੱਧ 5 ਕਿੱਲੋ ਹੈ ਜੀ
5 ਕਿਲੋ ਤਿਆਰ ਆ ਜੀ। ਥਣਾਂ ਦੀ ਡਨ ਹੈ ਜੀ?
ਹਾਂਜੀ, ਦੰਦਾਂ ਦੀ।
ਠੰਡੀ ਸੀਲ ਪੂਰੀ ਆ?
ਹਾਂਜੀ।
ਠੀਕ ਆ, ਤੋਰ ਕੇ ਦਿਖਾ ਦੀ ਬਈ। ਬਾਈ ਦੇ ਦੱਸਣ ਮੁਤਾਬਕ ਸੂਆ ਪਹਿਲਾ ਸੂਈ ਆ ਜੀ, ਦੂਜੇ ਸੂਏ ਵਾਸਤੇ 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ। ਪਿਓਰ ਗਿਰ ਚ ਆ ਜਾਂਦੀ ਗਰਲੈਂਡੋ ਚ। ਬਾਕੀ ਰੰਗ ਪ੍ਰਿੰਟ ਪੂਰਾ ਚੰਗਾ, ਵਜਨ ਵਜੂਦ ਵੀ ਚੰਗਾ ਜੀ। ਰੰਗ ਪ੍ਰਿੰਟ ਦੇ ਪੱਖ ਤੋਂ ਬਹੁਤ ਚੰਗੀ, ਹਜੇ ਬੱਚਾ ਹੀ ਆ ਜੀ, ਦੋ ਦੰਦ, ਹਜੇ ਹਾਈਟ ਹੋਰ ਕਰੂਗਾ, ਵਜਨ ਵੀ ਹੋਰ ਕਰੂਗਾ। ਜਿਹੜੇ ਹਿਸਾਬ ਨਾਲ ਬੱਚਾ ਉਹ ਹਿਸਾਬ ਨਾਲ ਵਜਨ ਪੂਰਾ ਚੰਗਾ। 5 ਕਿਲੋ ਨੈਟ ਦੁੱਧ ਤਿਆਰ ਆ ਤੇ 4 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਮੇਰੀ ਸਪੈਸ਼ਲ ਬੇਨਤੀ ਆ ਕਿ ਡਾਕਟਰ ਸਾਹਿਬਾਨ ਨੂੰ ਆਪਦੇ ਨੂੰ ਨਾਲ ਜ਼ਰੂਰ ਲੈ ਕੇ ਆਇਓ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ, ਫੋਟ ਨਹੀਂ ਸ਼ਾਂਖ ਨਹੀਂ, ਸੋਹਣੇ ਆ, ਗੈਪ ਤੇ ਲੱਗੇ ਆ। ਹੱਥੀ ਚਵਾਈ ਵਾਲਾ ਥਣ ਆ ਜੀ, ਕੋਈ ਐ ਨਹੀਂ ਜੁੜਦਾ ਨਹੀਂ ਭਿੜਦਾ ਨਹੀਂ, ਨਾ ਕੋਈ ਫੋਟ ਨਹੀਂ ਸ਼ਾਂਖ ਨਹੀਂ ਜੀ। ਕੱਲਾ ਕੱਲਾ ਥਣ ਨਿਖੜਵਾ ਚੈੱਕ ਕਰ ਸਕਦੇ ਹੋ ਨੇੜੇ ਤੋਂ ਜੀ। 5 ਕਿਲੋ ਜੋਕ ਕੇ ਲੈ ਜਾਓ ਤੇ ਡਾਕਟਰ ਆਪਦਾ ਨਾਲ ਲੈ ਕੇ ਆਓ, 4 ਮਹੀਨਿਆਂ ਦੀ ਗੱਭਣ ਚੈੱਕ ਪਾਸ ਕਰਾ ਕੇ ਲੈ ਜਾਓ। ਡਿਮਾਂਡ ਕੀ ਰਹਿਣ ਵਾਲੀ ਬਈ ਇਹਦੀ?
31,000 ਜੀ।
ਹੋ ਜੂ ਮਾਨਤਾਨ ਜੀ?
ਹਾਂਜੀ, ਫੁੱਲ ਮਾਨ।
ਠੀਕ ਹੈ, ਜਮਾ ਜਾਇਜ਼ ਡਿਮਾਂਡ ਹੈ ਜੀ, 31,000 ਰੁਪਿਆ ਡਿਮਾਂਡ ਹੈ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ। 2 ਨੰਬਰ ਜਰਸੀ, ਸੂਆ ਵੀਰੇ ਕਿੰਨਵਾਂ ਸੂਈ ਵੀ ਹੈ ਜੀ?
ਸੂਆ ਇਹ ਦੂਜਾ ਸੂਈ ਹੈ ਜੀ।
ਤੀਜੇ ਵਾਸਤੇ ਗੱਭਣ, ਕਿੰਨੇ ਸਮੇਂ ਦੀ ਗੱਭਣ ਹੈ ਜੀ?
ਤੀਜੇ ਵਾਸਤੇ ਗੱਭਣ। ਇਹ 5 ਮਹੀਨਿਆਂ ਦੀ।
5 ਮਹੀਨੇ। ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ 5 ਕਿੱਲੋ ਹੈ ਜੀ।
ਇਹਦੇ ਥੱਲੇ ਵੀ 5 ਹੈ ਜੀ।
ਹਾਂਜੀ।
ਥਣਾਂ ਦੀ ਡਨ ਹੈ ਜੀ?
ਥਣਾਂ ਤੋਂ ਵੀ ਇਹ ਤਿਲ ਆ ਇੱਕ ਥਾਂ 'ਚ।
ਇੱਕ ਥਣੋਂ ਤਿਲ ਹੈ ਜੀ, ਪਿਛਲੇ ਥਣੋਂ ਜੀ?
ਹਾਂਜੀ। ਹਾਂਜੀ।
ਠੀਕ ਹੈ ਜੀ, ਤਿੰਨਾਂ ਥਣਾਂ ਦੀ ਓਕੇ ਹੈ ਜੀ।
ਹਾਂਜੀ, ਓਕੇ।
ਤੋਰ ਕੇ ਦਿਖਾ ਦੀ ਬਾਈ। ਸੂਆ ਬਾਈ ਦੱਸਦਾ ਦੂਜਾ ਸੂਈ ਹੋਈ ਹੈ ਜੀ, ਤੀਜੇ ਵਾਸਤੇ 5 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਜੀ। ਦੁੱਧ ਇਹਦੇ ਥੱਲੇ ਵੀ 5 ਕਿਲੋ ਆ, ਪਹਿਲਾਂ ਹੀ ਦੱਸ ਦਿੰਨੇ ਆ ਕਿ ਇੱਕ ਥਣੋਂ ਤਿਲ ਆ ਜੀ। ਤਿੰਨ ਥਣਾਂ ਦੀ ਓਕੇ ਆ ਜੀ। ਦੁੱਧ 5 ਕਿਲੋ ਆਪਦਾ ਜੋਖ ਕੇ ਲੈ ਜਾਓ ਤੇ ਇਹ ਵੀ ਆਪਦਾ ਡਾਕਟਰ ਸਾਹਿਬਾਨ ਨੂੰ ਨਾਲ ਲੈ ਕੇ ਆਇਓ ਤੇ ਆਪਦੀ ਚੈੱਕ ਪਾਸ ਕਰਵਾ ਕੇ ਲੈ ਜਾਓ ਜੀ।
ਇਹਦੀ ਕੀ ਡਿਮਾਂਡ ਰਹਿਣ ਵਾਲੀ ਆ ਬਾਈ?
ਇਹਦੀ 17,000।
ਹੋ ਜੂ ਲੈਸ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਇਹਦੀ 17,000 ਰੁਪਿਆ ਡਿਮਾਂਡ ਕਰਦੇ ਆ ਜੀ, ਬਾਕੀ ਲੈਸ ਬਾਈ ਕਹਿੰਦਾ ਉਹਦੇ 'ਚ ਜ਼ਰੂਰ ਕਰ ਦਾਂਗੇ। ਅੱਗੇ ਵੀਰੇ ਆ ਗਿਆ ਮਾਲੀ, ਉਮਰ ਕਿੰਨੀ ਕੁ ਆ ਜੀ ਇਹਦੀ?
ਓਵਰ ਅਜੇ ਬੱਚਾ ਹੀ ਹੈ ਜੀ।
ਬੱਚ ਖੀਰ ਰਹੀ ਆ।
ਹਾਂਜੀ।
ਠੀਕ ਆ, ਕਿਹੜੇ ਸੀਮਨ ਦਾ ਬਾਈ ਇਹ?
ਇਹ ਨਾਗ ਦਾ ਜੀ।
ਨਾਗ ਦਾ ਬੱਚਾ, ਰਿਕਾਰਡ ਹੈਗਾ ਸੀਮਨ ਦਾ, ਸਟਰੋ ਦਾ?
ਹਾਂਜੀ ਹਾਂ, ਪ੍ਰੋਪਰ।
ਤੇ ਮਾਂ ਦਾ ਦੁੱਧ ਕਿੰਨਾ ਕੁ ਸੀ ਬਾਈ?
ਮਾਂ ਦਾ ਦੁੱਧ 17 ਕਿੱਲੋ।
17 ਕਿਲੋ ਆ ਜੀ। ਠੰਡਾ ਜੀ ਪੂਰਾ, ਐਂ ਮਾਰਦਾ ਮੂਰਦਾ ਤਾਂ ਨਹੀਂ?
ਹਾਂਜੀ ਹਾਂ, ਠੰਡਾ ਤੇ ਗੱਡੀ ਜੁੜਿਆ ਵਾ ਜੀ।
ਗੱਡੀ ਜੁੜਿਆ ਵਾ ਜੀ?
ਹਾਂਜੀ।
ਠੀਕ ਹੈ ਜੀ, ਗੱਡੀ ਜੁੜਿਆ ਵਾ, ਠੰਡਾ ਸੀਲ ਪੂਰਾ ਜੀ, ਨਾਗ ਦਾ ਬੱਚਾ ਜੀ, ਪ੍ਰੋਪਰ ਰਿਕਾਰਡ ਤੁਹਾਨੂੰ ਮਿਲ ਜੂਗਾ। ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਕੁੰਡਾ ਸਿੰਗ ਕਰਦਾ ਹੁੰਦਾ ਜੀ, ਬੱਚਾ ਹੀ ਆ ਜੀ ਹਜੇ ਖੀਰਾ ਤੇ ਨਾਲ ਗੱਡੀ ਜੁੜਿਆ ਵਾ। ਬੈਕ ਸਾਈਡ ਤੋਂ ਪਿੱਠ ਪੂੜਾ ਤੁਸੀਂ ਚੈੱਕ ਕਰ ਸਕਦੇ ਹੋ, ਤੋਰ ਕੇ ਦਿਖਾ ਦੀ ਵੀਰੇ ਵੀ। ਜੇ ਕਿਸੇ ਵੀਰ ਨੇ ਪੱਠੇ ਢੋਣ ਨੂੰ ਵੀ ਲੈਣਾ ਹੋਵੇ ਉਹਦੇ ਵਾਸਤੇ ਵੀ ਫਾਇਦਾ, ਤੇ ਜੇ ਬਰੀਡ ਤੇ ਕੰਮ ਕਰਨਾ ਹੋਵੇ ਤਾਂ ਵੀ ਚੰਗੇ ਸੀਮਨ ਦਾ ਜੀ। 17 ਕਿਲੋ 10 ਦਾ ਬਾਈ ਮਦਰ ਮਿਲਕ ਰਿਕਾਰਡ ਆ ਜੀ। ਬਾਕੀ ਜਿਹੜੇ ਵੀਰ ਬਰੀਡ ਦਾ ਕੰਮ ਕਰਦੇ ਹੋਣਗੇ ਉਹਨਾਂ ਨੂੰ ਇਹ ਚੀਜ਼ ਦੀ ਪਰਖ ਜ਼ਿਆਦਾ ਹੋਊਗੀ ਜੀ। ਇਹਦੀ ਡਿਮਾਂਡ ਕੀ ਰਹਿਣ ਵਾਲੀ ਬਾਈ?
ਇਹਦੀ 25,000 ਦੀ।
ਠੀਕ ਹੈ ਜੀ, ਇਹਦੀ 25,000 ਰੁਪਿਆ ਬਾਈ ਡਿਮਾਂਡ ਕਰਦੇ ਆ ਜੀ, ਬਾਕੀ ਲੈਸ ਬਾਈ ਕਹਿੰਦਾ ਉਹਦੇ ਚ ਹੋ ਜਾਊਗਾ ਜੀ। ਜਿਹਨੂੰ ਨਾ ਕੋਈ ਵੀ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਤੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।